ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਕਰਦਾ ਮੈਂ ਤੁਹਾਡਾ ਸਭ ਦਾ ਮੇਰੇ ਇਸ ਪ੍ਰੋਫਾਈਲ ਉੱਤੇ। ਅੱਜ ਦੀ ਵੀਡੀਓ 'ਚ ਆਪਾਂ ਡਿਸਕਸ ਕਰਨ ਵਾਲੇ ਹਾਂ ਕਿ ਜਿਨ੍ਹਾਂ ਦੀਆਂ ਕਿਸਾਨ ਭਰਾਵਾਂ ਦੀਆਂ ਜਾਂ ਆਪਣੇ ਬੈਂਕ, ਕਿਸੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਬੈਂਕਾਂ 'ਚ ਜਿਨ੍ਹਾਂ ਦੀਆਂ ਲਿਮਟਾਂ ਚੱਲਦੀਆਂ ਪਈਆਂ ਨੇ, ਉਹਨਾਂ ਦੀ ਜਿਹੜੀ ਲਿਮਟ ਦਾ ਵਿਆਜ ਹੈਗਾ, ਉਹਨਾਂ ਨੂੰ ਸਾਲ ਵਿੱਚ ਕਿੰਨੇ ਵਾਰੀ ਵਿਆਜ ਲੱਗਦਾ ਅਤੇ ਕਦੋਂ ਲੱਗਦਾ। ਮੋਸਟਲੀ ਕੀ ਹੈ ਕਿ ਕਿਸੇ ਨਾ ਕਿਸੇ, ਮੋਸਟਲੀ ਕਿ ਸਭ ਦੀਆਂ ਹੀ ਲਿਮਟਾਂ ਹੋਣਗੀਆਂ ਕਿਸੇ ਨਾ ਕਿਸੇ ਬੈਂਕ, ਚਾਹੇ ਉਹ ਸਰਕਾਰੀ ਬੈਂਕ ਹੈ ਚਾਹੇ ਪ੍ਰਾਈਵੇਟ ਬੈਂਕ ਹੈਗਾ। ਜਿਹੜਾ ਹੁਣ ਆਪਾਂ ਬੈਂਕ 'ਚ ਜਾ ਕੇ ਆਪਣੀ ਲਿਮਟ ਦਾ ਵਿਆਜ ਭਰਨਾ ਹੁੰਦਾ, ਉਹ ਵਿਆਜ ਆਪਾਂ ਨੂੰ ਸਾਲ ਵਿੱਚ ਦੋ ਵਾਰੀ ਲੱਗਦਾ। ਮਤਲਬ ਕਿ ਰੇਟ ਆਫ ਇੰਟਰਸਟ ਜਿਹੜਾ ਹੈਗਾ ਆਪਣੀ ਲਿਮਟ ਦਾ, ਉਹ ਸਾਲ ਵਿੱਚ ਆਪਾਂ ਨੂੰ ਦੋ ਵਾਰੀ ਲੱਗਦਾ, ਜਿਹਨੂੰ ਕਿ ਆਪਾਂ ਪੰਜਾਬੀ 'ਚ ਹਾੜੀ ਸਾਉਣੀ ਕਹਿ ਸਕਦੇ ਹਾਂ ਕਿ ਹਾੜੀ ਵੇਲੇ ਇੱਕ ਸਾਉਣੀ ਵੇਲੇ ਲੱਗਦਾ। ਪਰ ਐਕਚੁਅਲੀ ਜੇ ਆਪਾਂ ਸਿਸਟਮ ਦੇ ਹਿਸਾਬ ਨਾਲ ਦੇਖਿਆ ਕਿ ਜਿਹੜਾ ਬੈਂਕ ਦਾ ਸਿਸਟਮ ਕੰਮ ਕਰਦਾ ਹੈ, ਬੈਂਕ ਦੇ ਸਿਸਟਮ ਦੇ ਮੁਤਾਬਕ ਜਿਹੜਾ ਵਿਆਜ ਹੈਗਾ, ਇੱਕ ਤਾਂ ਵਿਆਜ ਲੱਗਦਾ 31 ਮਾਰਚ ਨੂੰ, ਇੱਕ 31 ਮਾਰਚ ਨੂੰ ਲੱਗਦਾ, ਉਸ ਤੋਂ ਬਾਅਦ ਲੱਗਦਾ 30 ਸਤੰਬਰ ਨੂੰ। ਦੋ ਵਿਆਜ ਲੱਗਦੇ ਆ ਆਪਣੇ ਲਿਮਟਾਂ ਦੇ ਖਾਤੇ ਵਿੱਚ, ਜਿਹੜੇ ਕਿ ਮੰਨ ਕੇ ਚੱਲੋ ਜਿਹੜਾ ਵਿਆਜ ਆਪਣਾ 31 ਮਾਰਚ ਨੂੰ ਲੱਗਿਆ, ਠੀਕ ਹੈ, 31 ਮਾਰਚ ਨੂੰ ਲੱਗਿਆ, ਉਹ ਆਪਾਂ ਅਪ੍ਰੈਲ ਮਹੀਨੇ 'ਚ ਭਰਨਾ ਹੁੰਦਾ, ਠੀਕ ਹੈ। ਮਤਲਬ ਕਿ ਅਪ੍ਰੈਲ ਦੇ ਐਂਡ 'ਤੇ ਵੀ ਆਪਾਂ ਭਰ ਦਈਏ, ਉਹ ਆਪਾਂ ਅਪ੍ਰੈਲ 'ਚ ਭਰਨਾ ਹੁੰਦਾ। ਅਤੇ ਜਿਹੜਾ 30 ਸਤੰਬਰ ਨੂੰ ਆਪਣਾ ਵਿਆਜ ਲੱਗਿਆ, ਉਹ ਆਪਾਂ ਅਕਤੂਬਰ ਦੇ ਮਹੀਨੇ ਭਰਨਾ ਪੈਂਦਾ, ਜਿਹਦੇ ਨਾਲ ਕਿ ਆਪਣਾ ਜਿਹੜਾ ਹੈਗਾ ਇੱਕ ਤਾਂ ਸਿਬਲ ਸਕੋਰ ਆਪਣਾ ਸਹੀ ਰਹਿੰਦਾ ਅਤੇ ਬੈਂਕ ਨਾਲ ਜਿਹੜਾ ਲੈਣ ਦੇਣ ਆਪਣਾ ਉਹ ਸਹੀ ਚੱਲਦਾ ਰਹਿੰਦਾ। ਇਹ ਤਾਂ ਗੱਲ ਹੋ ਗਈ ਵਿਆਜ ਦੀ। ਹੁਣ ਮੰਨ ਕੇ ਚੱਲੋ ਕਿ ਜੇ ਤੁਸੀਂ ਆਪਦਾ ਜਿਹੜਾ ਵਿਆਜ ਹੈਗਾ ਉਹ ਸਹੀ ਟਾਈਮ 'ਤੇ ਨਹੀਂ ਭਰਦੇ ਤਾਂ ਕੀ ਹੋਊਗਾ? ਜੇ ਤੁਸੀਂ ਆਪਣਾ ਵਿਆਜ ਜਿਹੜਾ ਕਿ ਮੰਨ ਕੇ ਚੱਲੋ ਕਿ ਜੇਕਰ ਤੁਹਾਡੀ ਲਿਮਟ ਹੈਗੀ ਆ ਉਹ 3 ਕੁ ਲੱਖ ਦੀ ਹੈ ਸਰਕਾਰੀ ਬੈਂਕਾਂ, ਜੇ ਤੁਸੀਂ 3 ਕੁ ਲੱਖ ਦੀ ਲਿਮਟ ਵਰਤਦੇ ਹੋ ਤਾਂ ਤੁਹਾਨੂੰ 3 ਲੱਖ 'ਤੇ 7% ਦੇ ਹਿਸਾਬ ਨਾਲ ਵਿਆਜ ਪੈਂਦਾ, ਯਾਨੀ ਕਿ ਲੱਖ ਦੇ ਪਿੱਛੇ 7000 ਰੁਪਈਆ ਸਾਲ ਦਾ ਤੁਹਾਨੂੰ ਵਿਆਜ ਲੱਗਦਾ ਹੈਗਾ। ਜੇ ਤੁਸੀਂ ਮੰਨ ਕੇ ਚੱਲੋ ਕਿ ਜੇ ਤੁਸੀਂ ਸਾਲ ਵਿੱਚ ਆਪਣਾ ਜਿਹੜਾ ਤੁਹਾਨੂੰ ਕਿ ਵਿਆਜ ਲੱਗਿਆ ਸੀ 7000 ਰੁਪਈਆ ਲੱਖ ਦੇ ਪਿੱਛੇ, ਯਾਨੀ ਕਿ 3 ਲੱਖ ਦੇ ਪਿੱਛੇ ਤੁਹਾਡਾ ਸਾਲ ਦਾ ਵਿਆਜ ਹੋ ਗਿਆ, ਠੀਕ ਹੈ, 21,000 ਰੁਪਈਆ। ਸੱਤ ਜਾਂ 21, 21,000 ਰੁਪਈਆ ਵਿਆਜ ਤੁਹਾਡਾ ਹੋ ਗਿਆ ਸਾਲ ਦਾ 3 ਲੱਖ ਦੇ ਪਿੱਛੇ। 3 ਲੱਖ ਨੂੰ ਜਿਹੜਾ ਤੁਹਾਡਾ 21,000 ਰੁਪਈਆ ਵਿਆਜ ਦਾ ਸੀਗਾ, ਜੇ ਤੁਸੀਂ ਉਹ ਬੈਂਕ 'ਚ ਜਾ ਕੇ ਨਹੀਂ ਭਰਦੇ ਤਾਂ ਕੀ ਹੁੰਦਾ? ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਤੁਹਾਡਾ ਸਿਬਲ ਸਕੋਰ ਹੁੰਦਾ, ਤੁਹਾਡਾ ਜਿਹੜਾ ਬੈਂਕ ਨਾਲ ਰਿਲੇਸ਼ਨ ਹੁੰਦਾ, ਉਹ ਥੋੜ੍ਹਾ ਡਾਊਨ ਹੋਣ ਲੱਗ ਜਾਂਦਾ ਹੌਲੀ ਹੌਲੀ ਕਰਕੇ। ਜੇ ਤੁਸੀਂ ਇੱਕ ਵਾਰ ਨਹੀਂ ਭਰਿਆ ਕੋਈ ਗੱਲ ਨਹੀਂ, ਤੁਸੀਂ ਅਗਲੀ ਵਾਰ ਦੂਜੀ ਵਾਰ ਭਰ ਦਿਓ, ਠੀਕ ਹੈ, ਦੂਜੀ ਵਾਰ ਨਹੀਂ ਤਾਂ ਤੀਜੀ ਵਾਰ ਭਰ ਦਿਓ, ਪਰ ਉਹ ਵਿਆਜ ਹਮੇਸ਼ਾ ਟਾਈਮ 'ਤੇ ਭਰੋ। ਉਹਦੇ ਨਾਲ ਕੀ ਜਿਹੜਾ ਤੁਹਾਡਾ ਸਿਬਲ ਸਕੋਰ ਆ, ਸਿਬਲ ਸਕੋਰ ਤੁਹਾਡਾ ਹਾਈ ਰਹੇਗਾ ਅਤੇ ਤੁਹਾਡਾ ਜਿਹੜਾ ਬੈਂਕ ਵੀ ਅੱਗੇ ਤੋਂ ਬਾਅਦ ਵੀ ਤੁਹਾਨੂੰ ਲੋਨ ਕੋਈ ਵਾਰੀ ਲੈਣਾ ਹੋਵੇ ਤਾਂ ਬੈਂਕ ਤੁਹਾਨੂੰ ਹੱਸ ਕੇ ਲੋਨ ਪ੍ਰੋਵਾਈਡ ਕਰੇਗਾ ਉਸ ਚੀਜ਼ ਦਾ। ਪਰ ਕਈ ਕਾਰਨਾਂ 'ਚ ਦੇਖਿਆ ਗਿਆ ਹੈਗਾ ਕਿ ਕਈ ਵਾਰੀ ਕਿਸਾਨ ਭਰਾ ਕਹਿ ਦਿੰਦੇ ਆ ਕਿ ਅਸੀਂ ਪੈਸੇ ਨਹੀਂ ਭਰਦੇ ਬੈਂਕ ਦੇ, ਠੀਕ ਹੈ, ਤਾਂ ਉਹਨਾਂ ਹਾਲਤਾਂ 'ਚ ਉਹਨਾਂ ਦਾ ਰਿਕਾਰਡ ਹੁੰਦਾ ਉਹ ਖਰਾਬ ਹੋਣ ਲੱਗ ਜਾਂਦਾ ਅਤੇ ਬੈਂਕ ਉਦੋਂ ਮੁੜ ਕੇ ਉਹਨਾਂ ਨੂੰ ਕੋਈ ਲੋਨ ਨਹੀਂ ਦਿੰਦਾ, ਕਿਉਂਕਿ ਉਹਨਾਂ ਦਾ ਰਿਕਾਰਡ ਹੁਣ ਇਕੱਲੇ ਇੱਕ ਬੈਂਕ ਨਹੀਂ, ਉਹ ਆਏ ਵਾਰ ਜਿੰਨੇ ਵੀ ਬੈਂਕ ਹੈਗੇ ਆ ਦੁਨੀਆ ਦੇ, ਜਾਂ ਕੋਈ NBFC ਕੰਪਨੀਆਂ ਹੈਗੀਆਂ ਜਾਂ ਕੋਈ ਮਾਈਕਰੋ ਫਾਈਨਾਂਸ ਹੈਗੇ, ਸਭ ਦੇ ਨਾਲ ਉਹਨਾਂ ਦਾ ਜਿਹੜਾ ਹੈਗਾ ਡਾਟਾ ਉਹਨਾਂ ਨਾਲ ਸ਼ੇਅਰ ਕਰਦੀਆਂ ਨੇ।
ਕੋਈ ਵੀ ਬੈਂਕ ਹੈਗੀ ਹੈ, ਜਦੋਂ ਵੀ ਤੁਸੀਂ ਲੋਨ ਲੈਣਾ ਹੁੰਦਾ ਤਾਂ ਤੁਹਾਡੀ ਸਿਬਲ ਰਿਪੋਰਟ ਬਣਦੀ ਹੁੰਦੀ ਹੈ। ਸਿਬਲ ਰਿਪੋਰਟ ਵਿੱਚ ਬਕਾਇਦਾ ਤੁਹਾਡੀ ਡਿਟੇਲ ਹੁੰਦੀ ਹੈ ਕਿ ਤੁਸੀਂ ਕਿੰਨੇ ਟਾਈਮ ਨੂੰ ਲੋਨ ਚੱਕਿਆ ਸੀਗਾ, ਕਿਹੜੀ ਡੇਟ ਤੁਹਾਡੀ ਲੋਨ ਸੈਂਕਸ਼ਨ ਦੀ ਡੇਟ, ਡਿਸਬਰਸਮੈਂਟ ਡੇਟ ਕਿੰਨੀ ਹੈਗੀ ਹੈ ਅਤੇ ਉਹਦੇ ਉੱਤੇ ਕਿੰਨੇ ਟਾਈਮ ਤੁਸੀਂ ਵਿਆਜ ਪੇ ਕੀਤਾ ਅਤੇ ਕਿੰਨਾ ਵਿਆਜ ਨਹੀਂ ਭਰਿਆ, ਕਿਉਂਕਿ ਉਹ ਤੁਹਾਡੇ ਤੋਂ ਤੁਹਾਡੀ ਜੀ ਅਕਾਊਂਟ ਸਟੇਟਮੈਂਟ ਵੀ ਮੰਗਦੇ ਆ, ਜਿਹਦੇ ਵਿੱਚ ਬਕਾਇਦਾ ਤੁਹਾਡਾ ਇਹ ਮੈਂਸ਼ਨ ਹੁੰਦਾ ਕਿ 31 ਮਾਰਚ ਨੂੰ ਵਿਆਜ ਲੱਗਿਆ ਸੀਗਾ ਅਤੇ 31 ਮਾਰਚ ਨੂੰ ਵਿਆਜ ਜਿਹੜਾ ਬੰਦੇ ਨੇ ਭਰਨਾ ਸੀ ਅਪ੍ਰੈਲ 'ਚ ਆ ਕੇ, ਉਹਨੇ ਅਪ੍ਰੈਲ ਦੀ ਜਗ੍ਹਾ ਅਕਤੂਬਰ 'ਚ ਵੀ ਉਹਨੂੰ ਵਿਆਜ ਲੱਗਿਆ ਅਤੇ ਉਹਨੇ ਅਗਾਂਹ ਸਤੰਬਰ 'ਚ ਵੀ ਪੇ ਨਹੀਂ ਕੀਤਾ, ਦੋ ਵਿਆਜ ਉਹਨੂੰ ਜੁੜ ਚੁੱਕੇ ਆ, ਉਹਦਾ ਰਿਕਾਰਡ ਉਵੇਂ ਰੱਖਿਆ ਹੁੰਦਾ। ਇਹ ਗੱਲਾਂ ਜਿਹੜੀਆਂ ਹੈਗੀਆਂ, ਇਹ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਨੇ, ਆਪਾਂ ਨੂੰ ਇਹਦਾ ਗੱਲ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਆਪਣਾ ਜਿਹੜਾ ਰਿਕਾਰਡ ਹੈਗਾ ਉਹ ਬੈਂਕ ਦੇ ਨਾਲ ਖਰਾਬ ਨਾ ਹੋਵੇ ਅਤੇ ਬੈਂਕ ਨਾਲ ਆਪਣਾ ਰਿਲੇਸ਼ਨ ਬਣਦੇ ਰਹਿਣ। ਠੀਕ ਹੈ, ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਨਾ। ਅਗਲੀ ਵੀਡੀਓ ਜਿਹੜੀ ਮੈਂ ਤੁਹਾਨੂੰ ਬਣਾਵਾਂਗਾ ਉਹ KCC ਯਾਨੀ ਕਿ ਜਿਹੜੀ ਲਿਮਟ ਹੈਗੀ ਆ 3 ਲੱਖ ਤੱਕ ਕਿੰਨੀ ਆ ਵਿਆਜ ਮਿਲਦਾ ਆਪਾਂ ਨੂੰ ਜਾਂ ਕਿੰਨਾ ਸਬਸਿਡੀ ਆਉਂਦੀ ਹੈ, ਉਹਦੇ ਬਣਾਵਾਂਗੇ। ਧੰਨਵਾਦ।